ਇਹ ਤਸਵੀਰਾਂ ਤੁਹਾਨੂੰ ਸਿੱਧੀਆਂ jalandhar ਤੋਂ ਦਿਖਾ ਰਹੇ ਹਾਂ, ਜਿੱਥੇ ਭਾਜਪਾ ਦੇ ਵੱਡੇ ਲੀਡਰ ਮਨੋਰੰਜਨ ਕਾਲੀਆ ਦੇ ਘਰ ਦਾ ਕਿਸਾਨ ਜਥੇਬੰਦੀਆਂ ਵੱਲੋਂ ਘਿਰਾਓ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਕਾਲੀਆ ਨੂੰ ਪੰਜਾਬ ਦੇ ਲੋਕਾਂ ਨੇ ਤਿੰਨ ਵਾਰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਪਰ ਮਨੋਰੰਜਨ ਕਾਲੀਆ ਵੱਲੋਂ ਕਦੇ ਵੀ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕੀਤੀ।
ਭਾਜਪਾ ਦੇ ਸਾਬਕਾ ਮੰਤਰੀ ਜਿਹੜਾ ਪੰਜਾਬ ਗਵਰਨਮੈਂਟ ਵਿੱਚ ਰਿਹਾ ਆ ਮਨੋਰੰਜਨ ਕਾਲੀਆ ਜੀ, ਜਿਹਨੂੰ jalandhar ਦੇ ਲੋਕਾਂ ਨੇ ਤਿੰਨ ਵਾਰੀ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਪਰ ਇਹ ਸਾਡੀ ਉੱਪਰ ਕੋਈ ਗੱਲ ਨਹੀਂ ਕਰਦੇ। ਇਹਨਾਂ ਨੇ ਕਦੇ ਵੀ ਪੰਜਾਬ ਦੀ ਗੱਲ ਨਹੀਂ ਕੀਤੀ, ਵੋਟਾਂ ਪੰਜਾਬੀਆਂ ਤੋਂ ਲੈਂਦੇ ਨੇ ਤੇ ਚਾਕਰੀ ਇਹ ਭਾਜਪਾ ਦੀ ਕਰਦੇ ਨੇ। ਇਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਵਿਤਕਰਾ ਕੀਤਾ ਆ। ਅੱਜ ਅਸੀਂ ਇਹਦੇ ਘਰੇ ਰੋਸ ਪ੍ਰਦਰਸ਼ਨ ਕਰਕੇ ਇਹਨੂੰ ਜਗਾਉਣ ਆਏ ਆ ਵੀ ਪੰਜਾਬ ਦੇ ਲੋਕ ਉਹ ਲੋਕ ਨੇ ਜਿਹੜਾ ਲੋਕਾਂ ਨੇ ਆਜ਼ਾਦੀ ਵਿੱਚ ਚੁਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਜੇ ਦੇਸ਼ ਨੂੰ ਭੁੱਖਮਰੀ ਪਈ ਆ, ਜੇ ਦੇਸ਼ ਨੂੰ ਅਨਾਜ ਦੀ ਲੋੜ ਪਈ, ਜੇ ਦੇਸ਼ ਨੂੰ ਧਨ ਦੌਲਤ ਦੀ ਲੋੜ ਪਈ ਆ ਤੇ ਸੋਨੇ ਦੀ ਲੋੜ ਪਈ ਸੋਨਾ ਦਿੱਤਾ, ਜੇ ਪੈਸੇ ਦੀ ਲੋੜ ਪਈ ਪੈਸਾ ਦਿੱਤਾ। ਤੇ ਇਹਨਾਂ ਨੂੰ ਕਹਿਣ ਆਏ ਆ ਵੀ ਇਹਨਾਂ ਲੋਕਾਂ ਨਾਲ ਤੁਸੀਂ ਵਿਤਕਰੇ ਕਰਕੇ ਕਿਤੇ ਦੇਖਿਓ ਤੁਸੀਂ ਦੇਸ਼ ਦਾ ਨੁਕਸਾਨ ਨਾ ਕਰ ਦਿਓ। ਇਸ ਕਰਕੇ ਪੰਜਾਬ ਦੇ ਲੋਕ ਉਹ ਲੋਕ ਨੇ, ਬਹਾਦਰ ਲੋਕ ਨੇ, ਜਿਹਨਾਂ ਨਾਲ ਤੁਸੀਂ ਲੜਾਈ ਲੜ ਰਹੇ ਆ। ਬਾਰਡਰਾਂ ਤੇ ਘੇਰ ਕੇ ਤੁਸੀਂ ਇਸੇ ਤਰ੍ਹਾਂ ਸਾਨੂੰ ਮਾਰ ਨਹੀਂ ਸਕਦੇ। ਅਸੀਂ ਜਿੱਦਣ ਸਾਡੇ ਹੋ ਗਏ ਇਕੱਠੇ, ਇਕਮੁੱਠ ਹੋ ਗਈਆਂ ਜਥੇਬੰਦੀਆਂ ਸਾਰੀਆਂ ਤੁਰ ਪਈਆਂ ਪੰਜਾਬ ਨੂੰ, ਤੁਹਾਡੇ ਬਾਰਡਰ ਬੁਰਡਰ ਇੱਧਰ ਖਿੱਲਰ ਜਾਣੇ ਨੇ ਤੇ ਫਿਰ ਜਿੱਦਾਂ ਦਿੱਲੀ ਦੇ ਵਿੱਚ ਉਦੋਂ ਜਾ ਕੇ ਬੈਠੇ ਸੀ, ਇਸੇ ਤਰ੍ਹਾਂ ਤਾਂ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਓ।
ਸਰ, ਜਿਵੇਂ ਕਿ ਬੈਰੀਕੇਡਸ ਲਗਾਏ ਗਏ, ਸ਼ਾਂਤੀਪੂਰਵਕ ਤੁਸੀਂ ਇੱਥੇ ਧਰਨਾ ਲਗਾ ਰਹੇ ਹੋ ਜਾਂ ਫਿਰ ਤੁਸੀਂ ਬੈਰੀਕੇਡਸ ਤੋੜ ਕੇ?
ਉਹਦਾ ਦੇਖਦੇ ਹਾਂ ਹੁਣ ਤੁਹਾਡੀਆਂ ਬਾਈਟ ਕਰਨ ਤੋਂ ਬਾਅਦ ਮਾਰ ਕੇ ਧੱਕਾ ਗਾਂਹ ਜਾਵਾਂਗੇ। ਬੈਰੀਕੇਡ ਕਦੇ ਅੜਦੇ ਹੁੰਦੇ ਆ, ਇਹ ਤਾਂ ਸਰਕਾਰਾਂ ਦੀਆਂ ਵੀ, ਪੰਜਾਬ ਗਵਰਨਮੈਂਟ ਵੀ ਸਰਕਾਰ ਨਾਲ ਰਲੀ ਆ ਤੇ ਸੈਂਟਰ ਦੇ ਨਾਲ, ਤੇ ਦੋਵੇਂ ਸਰਕਾਰ ਰਲ ਕੇ ਫਰੈਂਡਲੀ ਮੈਚ ਖੇਡ ਰਹੀਆਂ
ਦੂਜੀ ਵਾਰੀ ਗੱਲ ਕਰੀ
ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪਰ ਕਿਉਂ ਨਹੀਂ ਕੋਈ ਸਿੱਟਾ ਨਿਕਲਦਾ ਆ ਰਿਹਾ?
ਪੰਜਾਬ ਗਵਰਨਮੈਂਟ। ਹਾਂਜੀ,
ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ, ਕਿਉਂ ਨਹੀਂ ਸਿੱਟਾ ਨਿਕਲਦਾ?
ਮਾੜੀ ਨੀਅਤ ਆ ਜੀ। ਪੰਜਾਬ ਪੰਜਾਬ ਦੇ ਲੋਕਾਂ ਨੂੰ ਉਜਾੜਨਾ ਚਾਹੁੰਦੇ, ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਨੂੰ, ਦੇਸ਼ ਦੇ ਕਿਸਾਨ ਨੂੰ ਸਰਕਾਰਾਂ ਉਜਾੜਦੇ ਹੋਈਆਂ। ਜੇ ਪੰਜਾਬ ਦਾ ਕਿਸਾਨ ਅੱਗੇ ਵੱਧ ਕੇ ਦਿੱਲੀ ਵਿੱਚ ਜਾਂਦਾ ਆ ਤੇ ਸਾਰੇ ਦੇਸ਼ ਦਾ ਕਿਸਾਨ ਇਹ ਮੋਹਰੇ ਅਗਵਾਈ ਕਰਦਾ, ਸਾਰੇ ਦੇਸ਼ ਦੇ ਕਿਸਾਨ ਨੂੰ ਇਹ ਗਾਈਡਲਾਈਨ ਦੇ ਕੇ ਅੱਗੇ ਲੜਾਈ ਵਧਾਉਂਦਾ ਆ। ਅੱਜ ਪੂਰੇ ਦੇਸ਼ ਦੇ ਕਿਸਾਨ ਨੂੰ ਪੰਜਾਬ ਦਾ ਕਿਸਾਨ ਗਾਈਡ ਕਰ ਰਿਹਾ। ਅੱਜ ਇਸ ਕਰਕੇ ਦੇਸ਼ ਦੇ ਪੰਜਾਬ ਦੇ ਕਿਸਾਨ ਨੂੰ ਇੱਥੇ ਦੱਬ ਕੇ ਮਾਰਨਾ ਚਾਹੁੰਦੇ ਆ, ਪਰ ਪੰਜਾਬ ਦਾ ਕਿਸਾਨ ਉਹ ਕਿਸਾਨ ਆ ਜਿਹੜਾ ਕਦੇ ਦੱਬ ਨਹੀਂ ਸਕਦਾ। ਇਹ ਦੱਬਿਆ ਨਹੀਂ ਦੱਬਦੇ, ਇਹ ਜਿੰਨਾ ਦੱਬਣਗੇ ਉਨੇ ਹੀ ਉੱਭਰਨਗੇ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ, ਸਰਕਾਰ ਨੂੰ ਜਗਾਉਣ ਆਏ ਆ, ਅੰਨੀ ਬੋਲੀ ਸਰਕਾਰ ਦੇ ਮੰਤਰੀ ਨੂੰ, ਸਾਬਕਾ ਮੰਤਰੀ ਨੂੰ ਜਿਹੜਾ ਪੰਜਾਬ ਗਵਰਨਮੈਂਟ 'ਚ ਰਿਹਾ, ਬਈ ਆਪਣੇ ਮੋਦੀ ਸਾਹਿਬ ਨੂੰ ਦੱਸੋ ਜਿਹੜੀ ਤੁਸੀਂ ਚਾਕਰੀ ਕਰਦੇ ਆ, ਜੇ ਤੁਸੀਂ ਏਦਾਂ ਕਰੋਗੇ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਤੁਹਾਡਾ ਤਖਤਾ ਪਲਟ ਦੇਣਗੇ।
ਸਰ, ਦੂਜੀ ਵਾਰੀ ਗੱਲ ਕਰੀਏ ਤਾਂ ਕਿਸਾਨ ਅੰਦੋਲਨ ਜੋ ਕਿ ਸੜਕਾਂ ਦੇ ਵਿੱਚ ਉਤਰੇ ਨੇ ਤੇ ਇੱਕ ਵਾਰੀ ਫਿਰ ਜੋ ਕਿ ਕਿਸਾਨ ਸ਼ਹੀਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਿਵੇਂ ਦੇਖਦੇ ਹੋ ਕਿ ਸਰਕਾਰ ਇੰਨੇ ਮੀਟਿੰਗ ਕਰਨ ਦੇ ਬਾਵਜੂਦ ਵੀ ਤੁਹਾਡੀਆਂ ਮੰਗਾਂ?
ਜਦੋਂ ਪੁੱਤਰ ਦੀ ਜੰਗ ਲੜਦੀ ਆ, ਜੰਗ ਦੇ ਵਿੱਚ ਬਹੁਤ ਨੁਕਸਾਨ ਹੁੰਦਾ, ਜੰਗਾਂ ਦੇ ਵਿੱਚ ਦੋਹਾਂ ਪਾਸਾਂ ਦੀਆਂ ਫੌਜਾਂ ਦਾ ਨੁਕਸਾਨ ਹੁੰਦਾ। ਅਸੀਂ ਇਹ ਸਰਕਾਰ ਨੂੰ ਸੁਨੇਹਾ ਦੇਣ ਆਏ ਆ ਬਈ ਆਪਾਂ ਨੁਕਸਾਨ ਨਾ ਕਰਾਈਏ। ਜੇ ਉਧਰ ਖੜੇ ਉਹ ਵੀ ਸਾਡੇ, ਇੱਧਰ ਖੜੇ ਉਹ ਵੀ ਸਾਡੇ। ਜੇ ਸ਼ੰਭੂ ਬਾਰਡਰ ਤੇ ਜਿਹੜੀਆਂ ਫੌਜਾਂ ਦੂਜੇ ਪਾਸੇ ਖੜੀਆਂ ਉਹ ਵੀ ਸਾਡੇ, ਇੱਧਰ ਵੀ ਸਾਡੇ। ਮਾਨਸ ਕੀ ਜਾਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਪ੍ਰਮਾਣ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨੋ। ਅਸੀਂ ਤਾਂ ਸਭ ਨੂੰ ਇੱਕ ਪਛਾਣਦੇ ਆ। ਇਹਨਾਂ ਦੇ ਮਨ 'ਚ ਭੁਲੇਖਾ ਹੋਊਗਾ, ਸਾਡੇ ਮਨ 'ਚ ਤਾਂ ਨਹੀਂਗਾ, ਪਰ ਮੋਦੀ ਸਰਕਾਰ ਸਾਡੇ ਨਾਲ ਵਿਤਕਰਾ ਕਰਕੇ ਸਾਨੂੰ ਇਸ ਤਰ੍ਹਾਂ ਜਲੀਲ ਕਰ ਰਹੀ ਆ ਜਿਵੇਂ ਅਸੀਂ ਕੋਈ ਪਾਕਿਸਤਾਨ ਦੇ ਲੋਕ ਹੁੰਨੇ ਆ। ਇਦਾਂ ਦੇ ਵਿਤਕਰੇ ਨਹੀਂ ਕਰਨੇ ਚਾਹੀਦੇ। ਇਹਨਾਂ ਨੂੰ ਚਾਹੀਦਾ ਕਿਸਾਨ ਨੂੰ, ਦੇਸ਼ ਦੇ ਕਿਸਾਨ ਨੂੰ ਗਲ ਲਾ ਕੇ ਉਹਦੀਆਂ ਹੱਕੀ ਮੰਗਾਂ ਮੰਨ ਕੇ ਪੰਜਾਬ ਦੇ ਕਰਜ਼ੇ ਤੇ ਦੇਸ਼ ਦੇ ਕਰਜ਼ੇ ਤੇ ਲੀਕ ਮਾਰਨੀ ਚਾਹੀਦੀ ਆ, ਔਰ ਜਿਹੜੀਆਂ ਸਾਡੀਆਂ ਮੰਗਾਂ ਆ ਉਹਦੇ ਉੱਤੇ ਇਹਨਾਂ ਨੂੰ ਪਹਿਰਾ ਦੇ ਕੇ ਉਹ ਲਾਗੂ ਕਰਨੀਆਂ। ਜਿਹੜਾ ਸਾਨੂੰ ਚਾਅ ਥੋੜੀ ਆ, ਅਸੀਂ ਆਪਣੇ ਬੱਚੇ ਪਰਿਵਾਰ ਛੱਡ ਛੱਡ ਕੇ ਰੋਜ਼ ਸੜਕਾਂ ਤੇ ਧਰਨੇ ਮੁਜ਼ਾਹਰੇ ਕਰਦੇ ਆ ਜਾਂ ਕਿਸੇ ਨੂੰ ਅਸੀਂ ਡਿਸਟਰਬ ਕਰੀਏ।
ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਪੰਜਾਬ ਅਤੇ ਹਰਿਆਣਾ ਬਾਰਡਰਾਂ ਤੇ ਭਾਰਤ ਤੇ ਪਾਕਿਸਤਾਨ ਬਾਰਡਰਾਂ ਜਿਹਾ ਮਾਹੌਲ ਬਣਾ ਰਹੀ ਹੈ। ਸਰਕਾਰ ਇਹ ਗੱਲ ਨਾ ਭੁੱਲੇ ਤਾਂ ਕਿ ਅਸੀਂ ਅਜਿਹੇ ਬਾਰਡਰ ਤੇ ਕੀਤੇ ਇੰਤਜ਼ਾਮਾਂ ਨੂੰ ਉਲਟਾ ਕੇ ਮਾਰਾਂਗੇ ਜਿਸ ਦਿਨ ਅਸੀਂ ਆਪਣੀ ਆਈ ਤੇ ਆ ਗਏ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।